ਸਿੰਘ ਸਿਧਾਣਾ ਇਸ ਵਕਤ ਟੋਲ ਗੇਟ ਲਾ ਕੇ ਜਿਹੜਾ ਅੱਗੇ ਬਾਰਡਰ ਵੱਲ ਵਧ ਰਹੇ ਆ, ਕਿਉਂਕਿ ਲਗਾਤਾਰ ਅੱਥਰੂ ਗੈਸ ਦੇ ਗੋਲੇ ਵਰਸ ਰਹੇ ਆ, ਠੀਕ ਆ। ਤੇ ਉਹਦਾ ਤੋੜ ਆ ਜਿਹੜਾ ਲੱਖੇ ਨੇ ਇਸ ਵਕਤ ਕੀ ਆ ਕੀਤਾ ਕਿ ਇਸ ਵਕਤ ਜੇ ਆਪਾਂ ਗੱਲ ਕਰੀਏ
ਇੱਕ ਸਾਈਡ ਤੇ ਹੋ ਕੇ ਉਹਨਾਂ ਨੂੰ ਇੱਧਰ ਲਿਆਉਣ ਦੀ ਕੋਸ਼ਿਸ਼ ਵੀ ਕਰਨੀ ਹੈ।
ਲੱਖਾ ਸਿੰਘ ਸਿਧਾਣਾ ਇਸ ਵਕਤ ਟੋਲ ਗੇਟ ਲਾ ਕੇ ਪਹੁੰਚੇ ਹੋਏ ਆ।
ਉਹਨਾਂ ਨੂੰ ਕਾਰਨ ਦੱਸਦਾ ਕੀ ਹੈ
ਨਾਲ ਕਾਕਾ ਸਿੰਘ ਕੋਟਾ ਇਸ ਵਕਤ ਜੇ ਆਪਾਂ ਗੱਲ ਕਰੀਏ ਉਹ ਵੀ ਪਹੁੰਚੇ ਆ। ਸੋ ਕਾਕਾ ਸਿੰਘ ਕੋਟਾ, ਲੱਖਾ ਸਿੰਘ ਸਿਧਾਣਾ, ਇਹਨਾਂ ਦੀ ਜਿਹੜੀ ਆਪਾਂ ਇੱਥੇ ਮੈਨੂੰ ਲੱਗਦਾ ਕਈ ਬੰਦੇ ਨਾ।
ਕੀ ਹਾਲ ਆ ਬਈ?
ਸੋ ਇੱਥੇ ਜਿਹੜੀ ਹੈਗਾ ਗੱਲਬਾਤ ਦੇ ਥਰੂ ਜਿਹੜਾ ਹੁਣ ਇੱਕ ਅੱਗੇ ਵਧਿਆ ਜਾਣਾ ਕਿ ਕੀ ਗੱਲਬਾਤ ਹੋਈ ਉਹਦੇ ਬਾਰੇ ਮਾੜਾ ਜਿਹਾ ਸਾਹਿਬ।
ਖੜ ਜਾ ਵੀਰੇ, ਖੜ ਜਾ, ਖੜ ਜਾ, ਖੜ ਜਾ।
ਫਿਲਹਾਲ ਆਪਾਂ ਗੱਲ ਕਰੀਏ ਇਧਰਲੇ ਪਾਸੇ ਦੇ ਆਸੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ ਟੂ ਚੀਜ਼ਾਂ।
ਹਲੇ ਕਿੱਥੇ ਬੁੜੇ
ਭਾਈ ਧੱਕੇ ਕਾਹਦਾ ਮਾਰਦੇ ਆ?
ਉਹ ਰੋਕ ਲੈ ਯਾਰ ਟਰੈਕਟਰ ਕੋ ਤੋਰੀ ਖੜਾ ਲੈ ਬਾਈ, ਉਹ ਖੜਾ ਲੈ ਬਾਈ।
ਖੜਾ ਲਓ ਸਾਰੇ ਟਰੈਕਟਰ ਖੜਾ ਲਓ ਯਾਰ।
ਓਏ ਉਹਦਾ ਦੂਜੀ ਆ, ਉਹ ਲੌਸਮੈਂਟ ਵਾਲੀ ਆ ਤਾਂ।
ਓ ਯਾਰ ਰੋਕੋ।
ਇਸ ਵਕਤ ਓਏ ਹੈਲੋ, ਮਾਈਕ ਬੰਦ ਕਰੀ, ਮਾਈਕ ਬੰਦ ਕਰੀ।
ਟਰੈਕਟਰਾਂ ਤੇ ਲਾਓ ਦੋ ਬੰਦੇ ਗਾਹਾਂ। ਰੁਕ ਜੋ ਅਜੇ, ਰੁਕ ਜੋ।
ਗਾਣਾ ਖੜੇ ਟਰੈਕਟਰ।
ਉਹ ਪਰਲੇ ਲੋ ਮਿਲੀ ਜਾਂਦਾ
ਕਿਹਨੇ ਕਿਹਾ?
ਕੀ ਵੀ ਆ ਜਿਹੜੇ ਪੰਜਾਬ ਵਾਲੇ ਮੁੰਡੇ ਲੱਗ ਗਏ ਹੋ ਰਹੇ ਨੇ ਜੀ? ਉਹ ਨਹੀਂ ਲੱਗੋ ਯਾਰ, ਉਹ ਤਾਂ ਹਰਿਆਣੇ ਚ ਕੁੱਟੀ ਜਾਂਦੇ। ਉਹ ਗਏ ਸੀ ਪਤਾ ਲੈਣ, ਆਗੂ ਭੇਜੇ ਆ ਉਹ ਆ ਪਤਾ ਲੈਣ, ਲੋਕ ਉਹਨਾਂ ਦੇ ਮਗਰ ਭੱਜ ਲਏ, ਉਹ ਸਾਰਾ ਉਹ ਹੋ ਗਿਆ। ਉਹ ਆਗੂ ਗਏ ਸੀ, ਜੇ ਹੁਣ ਪੰਜਾਬ ਚ ਕੋਈ ਆ ਜਾਵੇ ਵੀ ਉਧਰ ਹੋਈ ਜਾਂਦਾ, ਪਤਾ ਲੈਣ ਜਾਣਾ ਹੀ ਆ।
ਉਹੀ ਗੱਲ ਹੈ।
ਉਹ ਐ ਨਹੀਂ ਗੱਲ ਤੁਸੀਂ
ਇਕੱਠੇ ਰਹੋ, ਇਕੱਠੇ ਮੇਰਾ ਵੀਰ। ਬਾਈ ਮੀਟਿੰਗ ਕਰ ਲੈਣ ਤੋਂ ਬਾਅਦ ਚ ਬਣਾ ਲਓ ਵੀਡੀਓ ਜੀਆਂ।